ਆਹ ਉੱਨ ਪਈ ਆ, ਇਹ ਲਾਹ ਕੇ ਇਹਨਾਂ ਨੇ, ਦੇਖੋ ਕਿੰਨੀ ਯਾਰ ਮੁਲਾਇਮ ਲੱਗਦੀ ਆ, ਹਨਾ। ਤੇ ਉਹ ਦੇਖੋ ਲਾਹ ਰਹੀ ਆ, ਤੁਸੀਂ ਦੇਖਿਓ। ਇਹ ਉੱਨ ਵਿਕਦੀ ਆ ਇੱਥੇ ਮੋਸਟਲੀ, ਜਿਹੜਾ ਬਿਜ਼ਨਸ ਆ ਉੱਨ ਦਾ, ਵੇਚਣ ਦਾ ਵੀ ਕਰਦੇ ਆ। ਬੈਠੀ ਆ ਨਾ ਪਤੰਦਰਨੀ, ਐਂ ਬੈਠੀ ਆ, ਆਪਦਾ ਫੇਸ਼ੀਅਲ ਕਰਾ ਰਹੀ ਆ, ਲੈ, ਫੇਸ਼ੀਅਲ ਕਰਾ ਰਹੀ ਆ। ਮਿੰਟਾਂ ਸਕਿੰਟਾਂ 'ਚ ਲਾਹ ਕੇ ਉਹਨੇ ਪਰੇ ਕਰ ਦੇਣਾ। ਤੇ ਆ ਇਹਨਾਂ ਦੀ ਫੈਮਿਲੀ ਬਿਜ਼ਨਸ ਆ। ਸਿਟੀਆਂ ਦੇ ਵਿੱਚ ਤਾਂ ਲੋਕ ਬਿਜ਼ਨਸਮੈਨ ਜਿਹੇ ਰਹਿੰਦੇ ਆ, ਇਹ ਦੂਰ ਦੂਰ ਆਸਟ੍ਰੇਲੀਆ ਦੇ ਵਿੱਚ ਚਲੇ ਜਾਂਦੇ ਆ। ਫੈਮਿਲੀ ਬਿਜ਼ਨਸ ਆ ਤੇ ਸਾਰੇ ਫੈਮਿਲੀ ਹੋਣੀ ਆ ਇਹਨਾਂ ਦੀ, ਜਿਨ੍ਹਾਂ ਦਾ ਇਹ ਕਾਰੋਬਾਰ ਆ। ਭੇਡਾਂ ਦੀ ਉੱਨ, ਉੱਨ ਬਹੁਤ ਮਹਿੰਗੀ ਵਿਕਦੀ ਆ। ਇੱਕ ਗੱਲ ਮੈਂ ਤੁਹਾਨੂੰ ਹੋਰ ਜਾਂਦਾ ਜਾਂਦਾ ਦੱਸਾਂ, ਬਹੁਤ ਮਹਿੰਗੀ ਬਾਈ ਜੀ ਉੱਨ ਵਿਕਦੀ ਆ ਇੱਥੇ ਆਸਟ੍ਰੇਲੀਆ ਦੇ ਵਿੱਚ। ਆਪਣੇ ਪੰਜਾਬੀਆਂ ਦੇ ਵੀ ਫਾਰਮ ਹੈਗੇ ਆ। ਸੋ ਦੇਖੋ ਯਾਰ, ਬਹੁਤ ਜ਼ਿਆਦਾ ਇਹ ਤਾਂ ਉਹ ਪਈ ਆ, ਕਿੰਨੀ ਕੂਹਲੀ ਆ ਯਾਰ, ਬਹੁਤ ਵਧੀਆ ਬਈ। ਹੁਣ ਆਪਾਂ ਪਹੁੰਚ ਗਏ ਆ ਸੈਕਸ਼ਨ ਭੇਡੂਆਂ ਦੇ ਚ। ਸੋ ਵੈਰਾਈਟੀ ਬਹੁਤ ਜ਼ਿਆਦਾ ਵਾ, ਬਹੁਤ ਲੰਮੀ ਵੀਡੀਓ ਬਣ ਜਾਣੀ ਆ, ਸੋ ਇਸੇ ਲਈ ਮੈਂ ਸ਼ਾਰਟਕਟ ਦੇ ਵਿੱਚ ਪੈ ਰਿਹਾ ਵਾਂ। ਇਹਨਾਂ ਦੇ ਵੀ ਉਹੀ ਚੀਜ਼ ਆ, ਲੈ ਸਕਿਨ ਦੇਖੋ, ਮੈਂ ਕਿਹੜਾ ਕੋਈ ਫਿਲਟਰ ਲਾਇਆ ਵਾ ਵੀ ਫਿਲਟਰ ਲਾ ਕੇ ਇਹਦੀ ਸਕਿਨ ਉਹ ਚਮਕਦੀ ਕਰਤੀ ਹੋਣੀ ਆ। ਨਾਰਮਲ ਹੀ ਆ ਸਕਿਨ, ਖਾਂਦੇ ਹੀ ਇੱਕ ਨੰਬਰ ਦਾ ਪਤੰਦਰ।